ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਭ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਪਹਿਲਾਂ ਤਾਂ ਜੀ ਸੌਰੀ, ਅੱਜ ਵੀਡੀਓ ਲੇਟ ਅਪਲੋਡ ਹੋਈ ਆਪਣੇ ਕੋਲੋਂ, ਕਿਉਂਕਿ ਸਾਡੇ ਲਾਗੇ ਇੱਥੇ ਜਗ੍ਹਾ ਆ ਪੀਰਾਂ ਦੀ, ਉੱਥੇ ਹੈਗਾ ਮੇਲਾ, ਬਿਲਕੁਲ ਘਰਾਂ ਦੇ ਨਾਲ ਹੀ ਆ। ਤੇ ਇਹ ਹੁਣ 27 ਤਰੀਕ ਤੱਕ ਵੀਡੀਓ ਲੇਟ ਹੀ ਆਇਆ ਕਰਨੀ ਜੀ, ਕਿਉਂਕਿ ਸਵੇਰ ਤੋਂ ਸ਼ਾਮ ਤੱਕ ਇੱਦਾਂ ਉਹਨਾਂ ਨੇ ਕਵਾਲੀਆਂ ਲਾਈਆਂ ਹੁੰਦੀਆਂ ਆ, ਤੇ ਤਾਂ ਕਰਕੇ ਫਿਰ ਵੀਡੀਓ ਆਪਣੇ ਕੋਲੋਂ ਲੇਟ ਹੀ ਪਾ ਹੋਇਆ ਕਰਨੀ ਆ। ਵਿੱਚ ਜੇ ਉੱਦਾਂ ਵੀ ਮੰਨ ਲਓ ਆਪਣੀ ਆਵਾਜ਼ ਉੱਦਾਂ ਕੰਮ ਕਰਦਿਆਂ ਦੀ ਭਰੀਏ ਤਾਂ ਵੀ ਵਿੱਚ ਮਿਊਜ਼ਿਕ ਆਉਂਦਾ ਆ, ਤੇ ਜੇ ਹੁਣ ਮੈਂ ਵੋਇਸ ਓਵਰ ਕਰਨੀ ਸੀ ਤਾਂ ਵੀ ਮਿਊਜ਼ਿਕ ਆਉਂਦਾ। ਤੇ ਹੁਣ ਉਹ ਉਹਨਾਂ ਨੇ ਸਪੀਕਰ ਬੰਦ ਕੀਤਾ ਆ ਤੇ ਹੁਣ ਆਪਾਂ ਲੱਗੇ ਆ ਵੋਇਸ ਓਵਰ ਕਰਨ। ਸਵਾਗਤ ਹੈ ਜੀ ਸਾਰੇ ਭੈਣ ਭਰਾਵਾਂ ਦਾ। ਲਓ ਜੀ, ਅੱਜ ਆਪਾਂ ਇੱਥੇ ਲੱਗੇ ਆ ਪਸ਼ੂਆਂ ਦੀਆਂ ਖੌਲੀਆਂ ਸਾਫ਼ ਕਰਨ, ਕਿਉਂਕਿ ਕਈ ਦਿਨ ਹੋ ਗਏ ਆ ਇਹ ਤੂੜੀ ਸੰਨੀ ਖਾਂਦੇ ਸੀ, ਜਿੱਦਾਂ ਸੰਨੀ ਕਰਦੇ ਸੀ ਇਹਨਾਂ ਨੂੰ, ਅਸੀਂ ਕੁੰਡ ਕਹਿ ਦਿੰਦੇ ਜੀ। ਆਪਾਂ ਇੱਧਰਲੇ ਜਿਹੜੇ ਦੁਆਬੇ ਵਾਲੇ ਉਹ ਸਮਝਣਗੇ ਵੀ ਕੁੰਡ ਕੀ ਹੈ, ਤੇ ਤੁਸੀਂ ਮਾਲਵੇ ਵਾਲੇ ਸਮਝੋਗੇ ਵੀ ਸੰਨੀ ਹੈ, ਹੈ ਨਾ। ਤੇ ਕਿਉਂਕਿ ਪੱਠੇ ਆਪਣੇ ਜਦੋਂ ਪਹਿਲਾਂ ਬੀਜੇ ਸੀ ਤਾਂ ਮੀਂਹ ਜ਼ਿਆਦਾ ਪੈਣ ਕਰਕੇ ਜਿੱਦਣ ਹੀ ਬੀਜੇ ਸੀ ਤੇ ਉੱਦਣ ਹੀ ਮੀਂਹ ਪੈ ਗਿਆ, ਤੇ ਉਹ ਪਹਿਲਾਂ ਉਹ ਪੱਠੇ ਮਰ ਗਏ। ਫਿਰ ਜਦੋਂ ਦੂਜੀ ਵਾਰੀ ਬੀਜੇ ਤੇ ਦੂਜੇ ਦਿਨ ਮੀਂਹ ਪੈ ਗਿਆ, ਕਰੌਂਡ ਜਿਹਾ ਹੋ ਗਿਆ, ਨਹੀਂ ਹੋਏ ਸਹੀ। ਤੇ ਫਿਰ ਆਪਾਂ ਲੇਟ ਹੋ ਗਏ ਐਤਕੀ ਪੱਠਿਆਂ ਤੋਂ, ਜਿੱਦਾਂ ਨਹੀਂ ਤਾਂ ਪੱਠੇ ਆਪਣੇ ਪਹਿਲਾਂ ਹਮੇਸ਼ਾ ਹੀ ਹੁੰਦੇ ਆ, ਤੇ ਹਰੇ ਪੱਠੇ ਹੈ ਨਹੀਂ ਸੀ ਐਤਕੀ। ਫਿਰ ਇੱਦਾਂ ਹੀ ਫੀਡ ਜਿੱਦਾਂ ਲਿਆ ਕੇ, ਚੋਕਰ ਵਗੈਰਾ ਲਿਆ ਕੇ, ਉਹੀ ਆਪਾਂ ਸੰਨੀ ਕਰਦੇ ਹੁੰਦੇ ਸੀਗੇ। ਓਏ, ਤੇ ਤਾਂ ਕਰਕੇ ਅੱਜ ਫਿਰ ਲੈ ਕੇ ਆਉਣਾ ਸੀ ਹਰੇ ਪੱਠੇ ਖੂਹ ਤੋਂ। ਹੋ ਗਿਆ ਸੀ ਆਪਣਾ ਕਚਰਾ ਬਹੁਤ ਸੋਹਣਾ, ਤੇ ਤਾਂ ਮੈਂ ਸੋਚਿਆ ਵੀ ਚਲੋ ਖੌਲੀਆਂ ਸਾਫ਼ ਕਰ ਦਿੰਦੇ ਹਾਂ। ਤੂੜੀ ਵੀ ਕੁਛ ਜੌਹਲ ਸਾਹਿਬ ਹੁਣੀ ਜ਼ਿਆਦਾ ਪਾ ਦਿੱਤੀ ਅੱਜ ਸਵੇਰੇ, ਤਾਂ ਉਹ ਸਵੇਰ ਵਾਲੀ ਵੀ ਪਈ ਤੇ ਸ਼ਾਮੀ ਫੇਰ ਕਰ ਦਿੱਤੀ ਕੁੰਡ। ਇਹ ਨਹੀਂ ਕੀਤਾ ਵੀ ਜਿਹੜੀ ਸਵੇਰ ਵਾਲੀ ਤੂੜੀ ਪਈ ਆ ਉਹਨੂੰ ਥੋੜ੍ਹਾ ਪਰੇ ਕਰ ਦਈਏ ਤੇ ਪਾ ਦਈਏ ਵਿੱਚ ਹੋਰ ਨਵੀਂ ਤੂੜੀ, ਤੇ ਉਹਦੇ ਉੱਪਰ ਹੀ ਉੱਦਾਂ ਸੱਟ ਕੇ ਤੇ ਚਲੋ ਜੀ ਅੱਜ ਕਾਹਲੀ ਕਾਹਲੀ, ਕਿਉਂਕਿ ਅੱਜ ਲਾਸਟ ਖੇਤ ਰਹਿੰਦਾ ਸੀਗਾ ਇੱਕ ਜਿਹੜਾ ਝੋਨੇ ਦਾ, ਭਈਏ ਲਾਉਂਦੇ ਸੀਗੇ, ਤਾਂ ਖੂਹ ਨੂੰ ਵੀ ਜਾਣਾ ਪੈਂਦਾ ਸੀ, ਵਿੱਚ ਮੋਟਰਾਂ ਵੀ ਚੱਲਦੀਆਂ ਸੀ ਦੋ, ਉੱਧਰ ਜਾਂਦੇ ਸੀ ਦੇਖਣ। ਫਿਰ ਮੈਂ ਦੇਖਿਆ ਵੀ ਪਸ਼ੂਆਂ ਨੇ ਰੂਹ ਨਾਲ ਖਾਧੀ ਨਹੀਂ ਸਾਰੀ, ਪੇੜਾ ਇੰਨਾ ਪਾਇਆ ਸੀ ਉੱਤੇ, ਤੇ ਫਿਰ ਉਹ ਕੱਢ ਕੇ ਜਿਹੜੀ ਚੰਗੀ ਚੰਗੀ ਸੀ ਉਹ ਇੱਦਾਂ ਉਰੇ ਨੂੰ ਕਰਕੇ ਇਹਨਾਂ ਨੂੰ ਖਲਾਈ ਖਲੂਈ ਪਹਿਲਾਂ, ਉੱਤੇ ਫੀਡ ਪਾ ਕੇ ਜਿਹੜੀ ਬਚ ਗਈ ਉਹ ਆਪਾਂ ਕੱਢ ਕੇ ਰੇਹੜੇ 'ਤੇ ਸੱਟ ਦਿੱਤੀ ਜੀ। ਚਲੋ ਢੇਰ 'ਤੇ ਵਿੱਚ ਚੱਲ ਜੂਗੀ, ਕੋਈ ਗੱਲ ਨਹੀਂ। ਤੇ ਇੱਥੇ ਮੈਂ ਗੋਹਾ ਵੀ ਲੱਗ ਪਈ ਸੀਗੀ ਸਿੱਟਣ। ਇੱਥੇ ਨਿਆਣਾ ਕੋਈ ਆ ਗਿਆ ਸੀ ਮੇਰੇ ਕੋਲ ਅੱਜ, ਉਹਨੇ ਫੜ ਲਿਆ ਸੀ ਫੋਨ, ਕਹਿੰਦੇ ਮੈਂ ਬਣਾ ਦਿੰਦਾ ਆਂਟੀ। ਤੇ ਲਓ ਜੀ, ਆਪਾਂ ਖੌਲੀਆਂ ਇਹਨਾਂ ਦੀਆਂ ਸਾਫ਼ ਕੀਤੀਆਂ, ਕਿਉਂਕਿ ਜੇ ਆਪਾਂ ਨੂੰ ਖਾਣ ਪੀਣ ਲਈ ਬਰਤਨ ਤੇ ਖਾਣਾ ਦਾਣਾ ਸਾਫ਼ ਸੁਥਰਾ ਚਾਹੀਦਾ ਜੀ, ਤੇ ਇਹਨਾਂ ਲਈ ਵੀ ਇੱਦਾਂ ਮੈਨੂੰ ਤਾਂ ਆਦਤ ਆ ਜੀ, ਚੌਥੇ ਪੰਜਵੇਂ ਦਿਨ ਇਹਨਾਂ ਦੀਆਂ ਖੌਲੀਆਂ ਸਾਫ਼ ਕਰਨੀਆਂ। ਉਹ ਵੈਸੇ ਕਈ ਵੇਲੇ ਤਾਂ ਮੈਂ ਉੱਦਾਂ ਕਰ ਦਿੰਦੀ ਹੁੰਦੀ ਝਾੜੂ ਦੇ ਨਾਲ ਸਾਫ਼, ਅੱਠੀਂ ਦਸੀਂ ਦਿਨੀਂ ਆਪਾਂ ਖੌਲੀਆਂ ਧੋ ਦਈਦੀਆਂ ਆ, ਕਿਉਂਕਿ ਫਿਰ ਉਹ ਜਦੋਂ ਆਪਾਂ ਫੀਡ ਪਾਉਂਦੇ ਹਾਂ ਜਦੋਂ ਆਪਾਂ ਚੋਕਰ ਵਗੈਰਾ ਪਾ ਕੇ, ਫੀਡ ਵਗੈਰਾ ਪਾ ਕੇ ਕਰਦੇ ਹਾਂ ਨਾ, ਸੰਨੀ ਰਲਾਉਂਦੇ ਹਾਂ, ਅਤੇ ਉਹ ਮੱਲੋ ਮੱਲੀ ਕੰਧਾਂ ਦੇ ਨਾਲ, ਖੁਰਲੀ ਦੇ ਨਾਲ ਨਾਲ ਕੰਧ ਦੇ ਚਿਪਕ ਜਿਹੀ ਜਾਂਦੀ ਆ ਅਤੇ ਫਿਰ ਸਮੈਲ ਜਿਹੀ ਮਾਰਦੇ ਬਹੁਤ ਜ਼ਿਆਦਾ ਅਤੇ ਵਿੱਚ ਚਿੱਟੀਆਂ ਚਿੱਟੀਆਂ ਸੁੰਡੀਆਂ ਜਿਹੀਆਂ ਕਈ ਵੇਲੇ ਪੈ ਜਾਂਦੀਆਂ। ਫਿਰ ਮੈਨੂੰ ਤਾਂ ਆਦਤ ਆ ਵੀ ਖੁਰਲੀ ਐਨ ਚੰਗੀ ਤਰ੍ਹਾਂ ਸਾਫ਼ ਕੀਤੀ ਜਾਵੇ। ਇਹ ਮੈਨੂੰ ਗੁੱਸੇ ਹੋਣ ਲੱਗ ਪੈਂਦੇ, ਤੂੰ ਐਵੇਂ ਵਾਧੂ ਹੀ ਪਸ਼ੂ ਪੁੱਠੇ ਗਿਝਾਈ ਜਾਂਦੀ ਆ। ਪਰ ਮੈਨੂੰ ਇਹ ਹੁੰਦਾ ਵੀ ਇਹ ਵੀ ਵਿਚਾਰੇ ਰੱਬ ਦੇ ਜੀਅ ਆ, ਹੈ ਨਾ। ਜੇ ਆਪਾਂ ਖਾਣਾ ਦਾਣਾ ਸਾਫ਼ ਮੰਗਦੇ ਹਾਂ, ਭਾਂਡੇ ਸਾਫ਼ ਹੋਣ ਜਿਹਨਾਂ ਵਿੱਚ ਖਾਣਾ ਪੀਣਾ, ਅਤੇ ਇਹਨਾਂ ਲਈ ਵੀ ਇਹਨਾਂ ਦੇ ਖਾਣੇ ਦਾਣੇ ਵਾਲੀਆਂ ਖੁਰਲੀਆਂ ਸਾਫ਼ ਚਾਹੀਦੀਆਂ। ਅਤੇ ਇਹ ਜੀ ਪਾਣੀ ਦੀ ਵੇਸਟਿੰਗ ਨਹੀਂ ਆਪਾਂ, ਮੈਂ ਨਹੀਂ ਕਹਿੰਦੀ ਜਿਹੜੇ ਆਪਾਂ ਬੇਜ਼ਬਾਨਿਆਂ ਲਈ ਪਾਣੀ ਵਰਤਦੇ ਹਾਂ। ਕਈਆਂ ਨੇ ਮੈਨੂੰ ਕਈ ਵਾਰੀ ਕਮੈਂਟ ਕੀਤਾ ਵੀ ਤੁਸੀਂ ਪਾਣੀ ਵੇਸਟ ਕਰਦੇ ਆ। ਪਾਣੀ ਵੇਸਟ ਉਹ ਆ ਜੀ ਜਿਹੜਾ ਆਪਾਂ ਬੇਫਜ਼ੂਲ ਡੋਲ੍ਹੀ ਜਾਈਏ। ਇੱਥੇ ਜਿਹੜਾ ਇਹਨਾਂ ਨੇ ਵਿਚਾਰਿਆਂ ਨੇ ਆਪਾਂ ਨੂੰ ਬਰਕਤਾਂ ਪਾਉਣੀਆਂ ਦੁੱਧ ਘੇ ਦੇ ਕੇ, ਆਪਣਾ ਵੀ ਫਰਜ਼ ਆ ਵੀ ਇਹਨਾਂ ਲਈ, ਹੈ ਨਾ, ਆਪਾਂ ਸਾਫ਼ ਸੁਥਰਾ ਰੱਖੀਏ ਸਾਰਾ ਕੁਛ। ਇਹਨਾਂ ਨੇ ਕਿਹੜਾ ਬੋਲ ਕੇ ਕਹਿਣਾ ਵੀ ਸਾਨੂੰ ਚੰਗਾ ਖਾਣ ਨੂੰ ਦਿਓ, ਇਹਨਾਂ ਨੇ ਤਾਂ ਛੱਡ ਦੇਣਾ ਜੋ ਮੂਹਰੇ ਪਿਆ ਹੋਇਆ, ਨਹੀਂ ਚੰਗਾ ਲੱਗਾ ਤਾਂ ਛੱਡ ਦੇਣਗੀਆਂ ਵਿਚਾਰੀਆਂ। ਆਪ ਹੀ ਖਿਆਲ ਰੱਖਣਾ ਪੈਂਦਾ ਇਹਨਾਂ ਦਾ। ਇੱਥੇ ਅੱਜ ਆਪਣੇ ਕੋਲ ਦਾਲ ਸਬਜ਼ੀ, ਜੌਹਲ ਸਾਹਿਬ ਹੁਣੀ ਕੁਛ ਬਾਹਰੋਂ ਖਾਣਾ ਪੀਣਾ ਸੀਗਾ, ਕਹਿੰਦੇ ਸੀ ਮੈਂ ਚਲੋ ਮੈਂ ਹੁਣ ਨਾਂ ਲੈ ਹੀ ਦਿੰਦੀ ਹਾਂ ਵੀ ਮੈਂ ਅੰਡੇ ਖਾਣੇ ਆ ਭੁਰਜੀ, ਅਤੇ ਤੂੰ ਮੈਨੂੰ ਉਹ ਬਣਾ ਦੇਈਂ। ਮੈਂ ਫਿਰ ਮੈਂ ਕਿਹਾ ਵੀ ਮੈਂ ਚਲੋ ਬਣਾ ਦੂੰਗੀ। ਫਿਰ ਕਹਿੰਦੇ ਰਹਿਣ ਦੇ ਕੋਈ, ਉੱਥੇ ਅਸੀਂ ਬਣਾ ਲੈਣੀ ਆਪੇ, ਮੈਂ ਤਾਂ ਅਰਜਨ ਨੇ। ਅਤੇ ਫਿਰ ਮੇਰੇ ਕੋਲ ਸਾਗ ਪਿਆ ਸੀਗਾ, ਆਇਆ ਸੀ ਉੱਧਰੋਂ। ਮੈਂ ਕਿਹਾ ਚਲੋ ਕੋਈ ਨਹੀਂ, ਅੱਜ ਆਪਾਂ ਬਣਾਉਣਾ ਤਾਂ ਹੈ ਨਹੀਂ ਕੁਛ, ਸਵੇਰ ਨੂੰ ਪਰੌਂਠੇ ਵਗੈਰਾ ਬਣਾ ਲਾਂਗੇ ਅਤੇ ਜਾਂ ਮੱਕੀ ਦੀ ਰੋਟੀ ਪਕਾ ਲਾਂਗੇ। ਅਤੇ ਹੁਣ ਚਲੋ ਸਰਦਾ ਆ ਅਤੇ ਫਿਰ ਪਸ਼ੂਆਂ ਦੀਆਂ ਖੁਰਲੀਆਂ ਵਗੈਰਾ ਮੈਂ ਕਿਹਾ ਚਲੋ ਮੈਂ ਸਾਫ਼ ਕਰਦੀ, ਇੱਧਰ ਮੈਨੂੰ ਟਾਈਮ ਲੱਗ ਜਾਣਾ। ਇਹ ਚਲ ਗਏ ਸੀਗੇ ਖੇਤ, ਇਹਨਾਂ ਨੇ ਹਲਾਂ 'ਤੇ ਰੱਖ ਲਿਆਉਣੇ ਸੀ ਪੱਠੇ, ਉਹ ਪਨੀਰੀ ਵਾਲਾ ਥਾਂ ਇਹਨਾਂ ਨੇ ਵਾਹੁਣਾ ਸੀਗਾ। ਅਤੇ ਕਹਿੰਦੇ ਸੀ ਮੈਂ ਹਲ ਲੈ ਜਾਣੇ ਆ ਅਤੇ ਵੀ ਰੇੜਾ ਤੂੰ ਲੱਦ ਦੇਈਂ ਗੋਹਾ ਜੇ ਉੱਤੇ ਲੱਦਣਾ ਤਾਂ। ਇਹਨਾਂ ਦੀ ਸਾਫ਼ ਸਫਾਈ ਕਰਨੀ ਜ਼ਰੂਰੀ ਆ, ਕਿਉਂਕਿ ਇੱਕ ਤਾਂ ਗਰਮੀ ਇੰਨੀ ਆ, ਪਾਣੀ ਉੱਪਰ ਜ਼ਰੂਰ ਪਾਉਣਾ ਪੈਂਦਾ ਦੋ ਟਾਈਮ ਤਾਂ ਇਹਨਾਂ ਨੂੰ, ਦੋ ਟਾਈਮ ਤਾਂ ਨਲਾਉਣੇ ਪੈਂਦੇ ਆ ਜੀ, ਤੀਜੇ ਟਾਈਮ ਨਹੀਂ ਆਪਾਂ ਨਲਾਉਂਦੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੁੰਦੀ, ਪਸ਼ੂ ਗਰਮ ਸਰਦ ਹੋ ਜਾਂਦੇ ਆ ਜਦੋਂ ਧੁੱਪ ਖੜ੍ਹੀ ਹੋਵੇ। ਇੱਕ ਇੱਥੇ ਸ਼ਾਮ ਨੂੰ ਸਾਡੇ ਧੁੱਪ ਆਉਂਦੀ ਵੀ ਪਸ਼ੂਆਂ ਨੂੰ ਸਿੱਧੀ ਆ, ਸਵੇਰ ਦੀ ਧੁੱਪ ਨਹੀਂ ਵੀ ਆਉਂਦੀ ਜੀ ਇਹਨਾਂ ਵੱਲ, ਅਤੇ ਸ਼ਾਮ ਦੀ ਧੁੱਪ ਜਿਹੜੀ ਆ ਉਹ ਐਨ ਸ਼ੈੱਡ ਨੂੰ ਆਉਂਦੀ ਆ। ਫਿਰ ਆਪਾਂ ਉਹ ਹਰੀ ਜਿਹੀ ਸ਼ੀਟ ਜਿਹੀ ਲਾਈ ਆ ਮੂਹਰੇ, ਚਾਦਰ ਜਿਹੀ। ਅਤੇ ਪਸ਼ੂ ਤਾਂ ਇੰਨੇ ਕਿਤੇ ਤਿੰਨ ਟਾਈਮ ਪਾਣੀ ਪਿਲਾਉਣ ਦੇ ਨਾਲ ਦੇਖ ਲਓ ਬਾਵਜੂਦ ਵੀ ਇੰਨੇ ਥਿਆਏ ਹੁੰਦੇ ਆ। ਆਪਾਂ ਸਵੇਰ ਨੂੰ ਵੀ ਪਾਣੀ ਪਿਲਾਉਂਦੇ ਹਾਂ, ਸਵੇਰ ਨੂੰ 6, 6:30 ਪਿਲਾ ਦਈਦਾ, ਨਲਾ ਦਈਦੇ ਆ, ਅਤੇ ਸ਼ਾਮ ਨੂੰ ਆਪਾਂ ਦੁਪਹਿਰ ਨੂੰ ਪਿਲਾਉਂਦੇ ਹਾਂ 2, 1:30 ਜਾਂ 2 ਵਜੇ, ਅਤੇ ਉਸ ਤੋਂ ਬਾਅਦ 'ਚ ਆਪਾਂ ਸ਼ਾਮ ਨੂੰ ਫਿਰ ਧਾਰਾਂ ਚੋ ਕੇ ਘੰਟਾ ਡੇਢ ਘੰਟਾ ਠਹਿਰ ਕੇ ਫਿਰ ਇਹਨਾਂ ਨੂੰ ਪਾਣੀ ਪਿਲਾਈਦਾ ਆ।
ਤੇ ਨਾਲ ਹੀ ਨਲ੍ਹਾ ਦਈਦੇ ਆ ਜੀ, ਜਿੰਨਾ ਚਿਰ ਗਰਮੀ ਆ, ਨਲ੍ਹਾਉਣੇ ਤਾਂ ਡੇਲੀ ਜ਼ਰੂਰੀ ਆ। ਮੈਂ ਸੋਚਿਆ ਚਲੋ ਅੱਜ ਇਹਨਾਂ ਦੇ ਪੱਠੇ ਇਹਨਾਂ ਨੂੰ ਸਵੇਰ ਨੂੰ ਹਰੇ ਪੈਣੇ ਆ ਤੇ ਖੁਰਲੀਆਂ ਐਨ ਕਲੀਨ ਕਰ ਦਿੰਦੇ ਆ, ਕਿਉਂਕਿ ਪੱਠਿਆਂ ਦਾ ਇੰਨਾ ਨਹੀਂ ਹੁੰਦਾ। ਤੂੜੀ ਦੇ ਵਿੱਚ ਆਪਾਂ ਪਾਣੀ ਪਾਉਂਦੇ ਹਾਂ ਜਦੋਂ ਸੰਨੀ ਕਰਦੇ ਹਾਂ, ਉਹ ਮੱਲੋ ਮੱਲੀ ਜੰਮ ਹੀ ਜਾਂਦੀ ਆ ਨਾਲ ਨਾਲ ਸਾਈਡਾਂ ਜਿਹੀਆਂ 'ਤੇ। ਅਤੇ ਤਾਂ ਕਰਕੇ ਆਪ ਨੂੰ ਵੀ ਇੱਦਾਂ ਹੁੰਦਾ ਆ, ਜਦੋਂ ਸਮੈਲ ਜਿਹੀ ਆਉਂਦੀ ਵਿੱਚੋਂ, ਫਿਰ ਵੀ ਇਹ ਸਾਫ਼ ਹੀ ਕਰ ਦਈਏ। ਹੋਰ ਜੀ, ਧੰਨਵਾਦ ਆ ਸਾਰੇ ਭੈਣ ਭਰਾਵਾਂ ਦਾ ਜੋ ਵੀ ਆਪਣੇ ਚੈਨਲ 'ਤੇ ਆਉਂਦੇ ਨੇ ਅਤੇ ਵੀਡੀਓ ਨੂੰ ਦੇਖਦੇ ਨੇ, ਲਾਈਕ, ਸ਼ੇਅਰ, ਕਮੈਂਟ ਕਰਦੇ ਨੇ। ਜੋ ਭੈਣ ਭਰਾ ਨਵੇਂ ਆਏ ਨੇ ਜੀ ਚੈਨਲ 'ਤੇ, ਸਾਰਿਆਂ ਨੂੰ ਰਿਕੁਐਸਟ ਹੈ ਜੀ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਗਾਈਆਂ ਥੋੜ੍ਹਾ ਜਿਹਾ ਇੱਦਾਂ ਕਰਦੀਆਂ ਪਾਣੀ ਤੋਂ, ਜਦੋਂ ਇਹਨਾਂ ਦੇ ਸਿਰ 'ਚ ਪਾਣੀ ਪਾਓ, ਅਤੇ ਮੱਝਾਂ ਦਾ ਤਾਂ ਨਹੀਂ ਇੱਦਾਂ ਦਾ ਹੈਗਾ, ਉਹ ਤਾਂ ਸਿਰ ਮੂਹਰੇ ਕਰੀ ਜਾਣਗੀਆਂ। ਅੱਜ ਇਹਨਾਂ ਦੇ ਮੈਂ ਸਿਰ ਸੁਰ ਭਿੰਤੇ ਸਵਾਰ ਕੇ, ਕਿਉਂਕਿ ਖੁਰਲੀਆਂ ਦੇ ਵਿੱਚ ਕਿਹੜਾ ਪੱਠੇ ਸੀਗੇ, ਕੱਢ ਦਿੱਤਾ ਸੀ ਸਾਰਾ ਤੂੜੀ ਵਗੈਰਾ। ਗਰਮੀ ਵੀ ਬਹੁਤ ਜ਼ਿਆਦਾ ਸੀ ਅਤੇ ਬੱਸ ਹੋ ਗਈ ਮੇਰੇ ਤਾਂ ਪਸ਼ੂਆਂ ਦੁਆਲੇ ਲੱਗੀ ਦੀ, ਕਿਉਂਕਿ ਪਹਿਲਾਂ ਤਾਂ ਆਪਾਂ ਖੁਰਲੀਆਂ ਵਗੈਰਾ ਸਾਫ਼ ਕੀਤੀਆਂ, ਫਿਰ ਗੋਹਾ ਚੱਕਿਆ, ਫਿਰ ਸੁੰਬਰੀਆਂ ਫਰਸ਼ਾਂ, ਫਿਰ ਗੋਹਾ ਕੀਤਾ, ਚੱਕਿਆ ਸਾਰਾ ਸਾਫ਼ ਕੀਤਾ ਉੱਥੋਂ, ਅਤੇ ਬਾਅਦ ਵਿੱਚ ਪਸ਼ੂਆਂ ਦੇ ਪਾਇਆ ਪਾਣੀ ਉੱਪਰ ਅਤੇ ਨਾਲ ਹੀ ਇਹਨਾਂ ਨੂੰ ਡਾਹਿਆ ਪਾਣੀ। ਹੈ ਤਾਂ ਜੀ ਔਖਾ ਆ ਗਰਮੀ ਵਿੱਚ ਕੰਮ ਕਰਨਾ, ਪਰ ਕੀ ਕਰੀਏ, ਕਰੇ ਬਿਨਾਂ ਸਰਦਾ ਨਹੀਂ, ਇਹ ਵੀ ਜ਼ਰੂਰੀ ਹੈ। ਮੈਨੂੰ ਤਾਂ ਬਹੁਤ ਤਰਸ ਆਉਂਦਾ ਹੁੰਦਾ, ਮੈਂ ਤਾਂ ਸ਼ੈਫੀ ਨੂੰ ਵੀ ਬੰਨ੍ਹ ਕੇ ਉਹਦੇ 'ਤੇ ਵੀ ਪੈਪ ਨਾਲ ਪਾਣੀ ਪਾਉਂਦੀ ਹੁੰਦੀ ਹਾਂ, ਉਹਨੂੰ ਵੀ ਘੜੀ ਘੜੀ ਕੌਲੇ ਵਿੱਚ ਪਾਣੀ ਰੱਖਦੀ ਹੁੰਦੀ। ਮੈਨੂੰ ਇਹ ਹੁੰਦਾ ਹਾਏ ਇਹਨਾਂ ਨੇ ਕਿਹੜਾ ਵਿਚਾਰਿਆਂ ਨੇ ਬੋਲ ਕੇ ਮੰਗਣਾ ਆ, ਵੀ ਚਲੋ ਆਪਣਾ ਫਰਜ਼ ਹੈ ਇਹਨਾਂ ਨੂੰ ਟਾਈਮ ਟੂ ਟਾਈਮ ਇਹਨਾਂ ਦਾ ਖਾਣਾ ਦਾਣਾ ਪਾਣੀ। ਲਓ ਜੀ, ਖੁਰਲੀਆਂ ਆਪਾਂ ਐਨ ਕਲੀਨ ਕਰ ਦਿੱਤੀਆਂ ਸੀਗੀਆਂ ਅਤੇ ਫਰਸ਼ਾਂ ਵਗੈਰਾ ਧੋ ਦਿੱਤੀਆਂ ਸੀਗੀਆਂ। ਅਤੇ ਹੁਣ ਆਪਾਂ ਆ ਗਏ ਰਸੋਈ ਵਿੱਚ, ਇੱਥੇ ਗੁੰਨਾਂਗੇ ਜੀ ਆਟਾ। ਹੋ ਤਾਂ ਮੈਨੂੰ ਕੁਵੇਲਾ ਹੀ ਗਿਆ ਸੀਗਾ, ਚਲੋ ਮੈਂ ਕਿਹਾ ਕੋਈ ਗੱਲ ਨਹੀਂ। ਅੱਜ ਵੈਸੇ ਮੇਰਾ ਇਰਾਦਾ ਜਿਹਾ ਇੱਦਾਂ ਸੀਗਾ ਵੀ ਜਿਹੜੀ ਵੀਡੀਓ ਬਣਾਈ ਆ ਕੱਲ੍ਹ ਨੂੰ ਪਾ ਦੂੰਗੀ, ਦਿਨ ਨੂੰ ਪਾ ਦੂੰਗੀ, ਅਤੇ ਪਰ ਫਿਰ ਸੋਚਿਆ ਵੀ ਚਲੋ ਕੋਈ ਗੱਲ ਨਹੀਂ, ਲੇਟ ਸਹੀ। ਹੁਣ ਜੀ ਵੀਡੀਓ 27 ਤਰੀਕ ਤੱਕ ਲੇਟ ਹੀ ਆਇਆ ਕਰਨੀ ਜੀ ਥੋੜ੍ਹੀ ਜਿਹੀ। ਸੌਰੀ ਜੀ, ਵਿੱਚ ਕਾਲ ਆ ਰਹੀ ਸੀ ਮੇਰੀ ਭਾਬੀ ਦੀ, ਆਪਾਂ ਵੋਇਸ ਓਵਰ ਉੱਥੇ ਰੋਕ ਦਿੱਤੀ। ਫਿਰ ਮੈਂ ਉਹਨਾਂ ਨੂੰ ਦੱਸਿਆ ਵੀ ਮੈਂ ਬਾਅਦ 'ਚ ਤੁਹਾਨੂੰ ਫੋਨ ਕਰਦੀ ਹਾਂ। ਅਤੇ ਇੱਥੇ ਆਪਾਂ ਨਹਾ ਕੇ ਮੈਂ ਕੱਪੜੇ ਬਦਲ ਆਈ ਸੀਗੀ, ਤਾਂ ਹੀ ਮੈਂ ਆਪਣੀ ਵੀਡੀਓ ਨਹੀਂ ਵਿੱਚ ਲਿਆਉਂਦੀ ਹੈਗੀ, ਕਿਉਂਕਿ ਮੈਂ ਨਾਈਟ ਸੂਟ ਜਿਹਾ ਪਾ ਲਿਆ ਸੀਗਾ। ਅਤੇ ਮੈਂ ਕਿਹਾ ਚਲੋ ਹੁਣ ਰੋਟੀ ਬਣਾਉਣੀ ਆ, ਰੋਟੀ ਬਣਾ ਕੇ ਖਾ ਕੇ ਤਾਂ ਵਿਹਲੇ ਆ ਫਿਰ, ਤਾਂ ਕਰਕੇ ਪਹਿਲਾਂ ਮੈਂ ਆਈ ਅਤੇ ਆ ਕੇ ਅੰਦਰ ਕੱਪੜੇ ਕੁੱਪੜੇ ਬਦਲੇ, ਕੱਪੜੇ ਭਿੱਜੇ ਸੀਗੇ, ਨਹਾ ਕੇ ਇਸ਼ਨਾਨ ਕਰਕੇ ਫਿਰ ਆਏ ਸੀ ਇੱਧਰ।
ਇੱਥੇ ਲਓ ਜੀ, ਆਪਾਂ ਹੁਣ ਰੱਖਾਂਗੇ ਤਵਾ ਤੇ ਰੋਟੀ ਲਵਾਂਗੇ ਪਕਾ। ਦੁੱਧ ਵੀ ਪੀਣ ਵਾਲਾ ਰੱਖ ਦਿੱਤਾ ਸੀ ਤੇ ਆਪਣੇ ਕੋਲ ਜਿਹੜਾ ਸਾਗ ਪਿਆ ਸੀ ਉਹ ਵੀ ਆਪਾਂ ਗਰਮ ਰੱਖ ਦਿੱਤਾ ਸੀਗਾ ਹੋਣਾ, ਕਿਉਂਕਿ ਅਰਜਨ ਨੇ ਤਾਂ ਕਹਿ ਦਿੱਤਾ ਸੀ, ਕਹਿੰਦਾ ਮੈਂ ਤਾਂ ਸਾਗ ਨਾਲ ਖਾਣੀ ਆ, ਮੈਂ ਥੋੜ੍ਹੇ ਜਿਹੇ ਉੱਧਰੋਂ ਭੁਰਜੀ ਲੈਣੀ ਆ ਤੇ ਮੈਨੂੰ ਸਾਗ ਨਾ ਦਿਓ ਰੋਟੀ। ਸਾਡੇ ਜੋਗਾ ਦੋਨਾਂ ਜੋਗਾ ਬਹੁਤ ਸੀਗਾ, ਕਿਉਂਕਿ ਮੈਂ ਵੀ ਬਹੁਤ ਘੱਟ ਦਾਲ ਪਾਣੀ ਖਾਂਦੀ ਹਾਂ, ਦਾਲ ਸਬਜ਼ੀ, ਤੇ ਇਹ ਵੀ ਅਰਜਨ ਵੀ ਥੋੜ੍ਹੀ ਜਿਹੀ ਕਹਿ ਦਿੰਦਾ, ਥੋੜ੍ਹੀ ਜਿਹੀ ਮੱਖਣੀ ਜ਼ਿਆਦਾ ਹੋਵੇ, ਦਾਲ ਸਬਜ਼ੀ ਘੱਟ ਹੋਵੇ। ਲਓ ਜੀ, ਆਪਾਂ ਇੱਥੇ ਹੁਣ ਬਣਾ ਲਾਂਗੇ ਰੋਟੀ। ਤੇ ਅੱਜ ਵੇਲਣਾ ਵੀ ਆਪਣਾ ਚੇਂਜ ਆ ਜੀ, ਅੱਜ ਲੱਕੜੀ ਵਾਲਾ ਵੇਲਣਾ ਲਿਆ। ਉਹ ਵੇਲਣੇ ਦਾ ਮੈਂ ਉੱਪਰੋਂ ਕਵਰ ਜਿਹਾ ਲਾਹ ਕੇ ਧੋਤਾ ਸੀਗਾ ਤੇ ਹੁਣ ਮੈਨੂੰ ਘੋਲ ਹੋ ਗਈ। ਮੈਂ ਕਿਹਾ ਕਿੱਥੇ ਉਹਨੂੰ ਪਹਿਲਾਂ ਚੜ੍ਹਾਉਂਦੀ ਫਿਰੂੰਗੀ ਕਵਰ ਜਿਹਾ ਨੂੰ, ਫਿਰ ਕਰੂੰਗੀ, ਰੋਟੀਆਂ ਬਣਾਉਂਗੀ, ਤੇ ਉਹਦੇ ਨਾਲੋਂ ਬਿਹਤਰ ਹੈ ਵੀ ਚਲੋ ਇੱਦਾਂ ਪਕਾ ਲੈਂਦੇ। ਇੱਥੇ ਜੀ ਕੋਈ ਆ ਗਿਆ ਸੀਗਾ ਤੇ ਮੈਨੂੰ ਬਾਹਰ ਮਾੜਾ ਜਿਹਾ ਰਸੋਈ ਤੋਂ ਬਾਹਰ ਹੋ ਕੇ ਗੱਲ ਸੁਣਨੀ ਪਈ ਸੀ, ਤੇ ਹੋ ਸਕਦਾ ਥੋੜ੍ਹਾ ਜਿਹਾ ਆਪਾਂ ਲੇਟ ਹੋ ਜਾਈਏ ਰੋਟੀ ਬਣਾਉਣ ਤੋਂ। ਤੇ ਪਰ ਮੈਂ ਵੀਡੀਓ ਕੱਟੀ ਵੱਢੀ ਨਹੀਂ, ਮੈਂ ਕਿਹਾ ਚਲੋ ਜਿੱਦਾਂ ਹੈਗੀ ਆਪਾਂ ਬਲੌਗ ਪਾਈਏ, ਭੈਣ ਭਰਾ ਵੇਟ ਕਰਦੇ ਹੋਊਗੇ। ਪਹਿਲਾਂ ਤਾਂ ਮੇਰਾ ਇਰਾਦਾ ਸੀਗਾ ਵੀ ਨਾ ਹੀ ਵੀਡੀਓ ਪਾਵਾਂ ਕੱਲ੍ਹ ਦਿਨੇ, ਪਰ ਫਿਰ ਆਪਣਾ ਰੂਟੀਨ ਜਿਹਾ ਵਿਗੜਦਾ ਹੈ ਨਾ, ਫਿਰ ਦਿਨ ਨੂੰ ਤਾਂ ਹੋਰ ਹੋਰ ਕੰਮ ਹੋ ਜਾਂਦੇ ਜਾਂ ਕੋਈ ਆਇਆ ਗਿਆ ਹੋ ਜਾਂਦਾ ਆ, ਤਾਂ ਆਪਾਂ ਨੂੰ ਵੋਇਸ ਓਵਰ ਹੀ ਕਰਨੀ ਔਖੀ ਹੋ ਜਾਂਦੀ ਮੈਨੂੰ ਤਾਂ, ਕਿਉਂਕਿ ਕੁਛ ਨਾ ਕੁਛ ਇੱਧਰ ਰਾਹ ਵਿੱਚ ਦੀ ਲੰਘੀ ਜਾਣਾ ਆ, ਕੋਲ ਸਾਡੇ ਬਿਲਕੁਲ ਸੜਕ ਆ ਤੇ ਵੋਇਸ ਓਵਰ ਵੀ ਨਹੀਂ ਹੁੰਦੀ। ਲਓ ਜੀ, ਇੱਥੇ ਆਪਾਂ ਰੋਟੀ ਪਕਾ ਲਾਂਗੇ। ਜੌਹਲ ਸਾਹਿਬ ਹੁਣੀ ਵੀ ਲੇਟ ਹੋ ਗਏ ਸੀਗੇ ਖੂਹ 'ਤੇ। ਪਨੀਰੀ ਵਾਲਾ ਜਿਹੜਾ ਥਾਂ ਸੀਗਾ, ਕਹਿੰਦੇ ਵਾਹ ਸਵਾਰ ਕੇ ਤੇ ਉਹ ਵੀ ਜਿੰਨਾ ਕੁ ਥਾਂ ਹੈਗਾ ਦੇਖਦੇ, ਜਾਂ ਤਾਂ ਜੇ ਝੋਨਾ ਲਵਾਉਣਾ ਹੋਇਆ ਉੱਥੇ ਝੋਨਾ ਹੀ ਲਵਾ ਲਾਂਗੇ, ਨਹੀਂ ਤਾਂ ਫਿਰ ਪੱਠਿਆਂ ਲਈ ਉਹਨੂੰ ਕਰ ਲੈਂਦੇ ਹਾਂ ਤਿਆਰ, ਪੱਧਰਾ ਕਰੀਏ ਸਾਰਾ ਉਹ ਖੇਤ। ਅੱਗੇ ਜੀ ਕਈ ਵਾਰੀ ਪਨੀਰੀ ਦਾ ਕਿਸੇ ਨਾ ਕਿਸੇ ਨੇ ਕਹਿ ਦੇਣਾ ਅਸੀਂ ਲੈਣੀ, ਅਸੀਂ ਲੈਣੀ, ਮੁੜ ਕੇ ਲੈ ਕੇ ਵੀ ਨਹੀਂ ਜਾਂਦੇ ਤੇ ਪਨੀਰੀ ਫਿਰ ਲੇਟ ਹੋ ਜਾਂਦਾ ਓਨਾ ਕੁ ਥਾਂ ਲਾਉਣ ਤੋਂ। ਤੇ ਉਹਦੇ ਨਾਲ ਬਿਹਤਰ ਐਤਕੀ ਕਿਸੇ ਨੂੰ ਲਾਰਾ ਹੀ ਨਹੀਂ ਲਾਇਆ ਵੀ ਜੇ ਲਿਜਾਣੀ ਆ ਤਾਂ ਪਹਿਲਾਂ ਪਹਿਲਾਂ ਲੈ ਜਾਂਦਾ ਕੋਈ, ਬਾਅਦ ਵਿੱਚ ਬੰਦਾ ਆਪ ਬਹੁਤ ਖੱਜਲ ਹੁੰਦਾ ਕਿਸੇ ਦੀ ਵੇਟ ਕਰਨੀ। ਅੱਜ ਕੁਛ ਜ਼ਿਆਦਾ ਹੀ ਗਰਮੀ ਸੀਗੀ। ਤੇ ਲਓ ਜੀ, ਇੱਥੇ ਆਪਾਂ ਰੋਟੀਆਂ ਲਈਆਂ ਸੀ ਪਕਾ ਤੇ ਅਰਜਨ ਆ ਗਿਆ ਸੀ, ਕਹਿੰਦਾ ਮੈਨੂੰ ਤਾਂ ਰੋਟੀ ਪਾ ਦਿਓ, ਨਹਾ ਕੇ ਆ ਗਿਆ ਸੀਗਾ। ਤੇ ਮੈਂ ਉਹਨੂੰ ਰੋਟੀ ਪਾ ਕੇ ਦੇ ਦਿੱਤੀ ਸੀ। ਜੇ ਵੀਡੀਓ ਚੰਗੀ ਲੱਗੀ ਜੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਤੁਹਾਡਾ ਸਾਰਿਆਂ ਦਾ ਧੰਨਵਾਦ ਹੋਊਗਾ ਜੀ ਬਹੁਤ ਬਹੁਤ। ਤੇ ਅੱਜ ਦੀ ਵੀਡੀਓ ਆਪਣੀ ਇੱਥੇ ਤੱਕ ਹੀ ਸੀ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਨਾਲ ਕੱਲ੍ਹ ਨੂੰ। ਧੰਨਵਾਦ ਜੀ ਸਾਰੇ ਭੈਣ ਭਰਾਵਾਂ ਦਾ। ਸਤਿ ਸ਼੍ਰੀ ਅਕਾਲ ਜੀ।